ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਇਹ ਸਾਡਾ ਮਾਣੀ ਸਿੰਘ, ਜਦੋਂ ਤੋਂ ਹੁੰਦੀ ਤੇਜ਼ੀ ਤੇ ਕਿਸੇ ਨੂੰ ਲਾਗੇ ਖੜੇ ਨਹੀਂ ਹੋਣ ਦਿੰਦਾ। ਉਸਤਾਦ, ਐ ਨੂੰ ਹੋਈਂ ਮਾੜਾ ਜਿਹਾ, ਇਹਦਾ ਮੂੰਹ ਦਿਖਾ। ਆ ਹੁਣ ਝੂਠਾ ਜਿਹਾ ਹੱਸੀ ਜਾਂਦਾ ਈ ਐ। ਅੱਜ ਲੇਬਰ ਵੀ ਆਪ ਕਰਨ ਡਿਆ ਈ। ਹੈਂ? ਕੋਈ ਨਹੀਂ ਕਾਕਾ, ਜੇ ਤੇਜ਼ੀ ਆਪਾਂ ਵੇਚਣੀ, ਮੰਦੇ ਕਿਹੜਾ ਬੁੜ੍ਹੇ ਨੇ ਆ ਕੇ ਵੇਚਣੀ ਉੱਤੋਂ। ਹੈਂ?
ਜਿੰਨੇ ਮੰਦੇ ਖਾਧੇ, ਤੇਜ਼ੀ ਉਹੀ ਖਾਊਗਾ।
ਉਹੀ ਖਾਊਗਾ। ਚਲੋ ਬਾਈ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਸੋਢੀ ਸਿੰਘ। ਇਸ ਟਾਈਮ ਹੈਗਾ ਜੀ ਜਲੰਧਰ ਮਕਸੂਦਾ ਮੰਡੀ ਦੇ ਵਿੱਚ ਤੇ ਸਾਰੇ ਸੌਦਿਆਂ ਦਾ ਹੈਗਾ ਬੁਰਾ ਹਾਲ। ਖੀਰਾ ਹੈਗਾ ਜੀ 50 ਰੁਪਏ ਲਿਫਾਫਾ ਤੇ ਬਾਕੀ ਸ਼ਿਮਲਾ ਮਿਰਚ ਜਿਹੜਾ ਅੱਜ ਦਾ ਭਾਅ ਹੈਗਾ ਜੀ 8 ਰੁਪਏ ਤੇ ਕੌੜੀ ਮਿਰਚ ਥੋੜ੍ਹੀ ਜਿਹੀ ਹੈਗੀ ਆ ਕਰੰਟ ਦੇ ਵਿੱਚ ਤੇ ਬੈਂਗਣ ਥੋੜ੍ਹਾ ਹੈਗਾ ਜੀ। ਕੌੜੀ ਜਿਹੜੀ ਅੱਜ ਹੋਏਗੀ 18 ਕੁ ਰੁਪਏ ਦੇ ਵਿੱਚ। ਜੁੜੇ ਰਹੋ ਆਪਣੇ ਸੋਢੀ ਸਿੰਘ ਦੇ ਨਾਲ। ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ, ਧੰਨਵਾਦ ਸਾਰੇ ਵੀਰਾਂ ਦਾ ਜੀ।